ਜ਼ਿੰਦਗੀ ਦਾ ਸਫ਼ਰ ਕੀ ਹੈ? ਜ਼ਿੰਦਗੀ ਦਾ ਸਫ਼ਰ, ਜ਼ਿੰਦਗੀ ਦਾ ਸਫ਼ਰ ਵੀ ਬੜਾ ਕਮਾਲ ਹੁੰਦਾ ਏ। ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੀ ਜ਼ਿੰਦਗੀ ਦਾ ਸਫ਼ਰ ਕਿੰਨੇ ਸਾਲ ਦਾ ਹੈ, ਕਿਹੜਾ ਪਲ ਸਾਡਾ ਆਖਰੀ ਪਲ ਹੈ, ਸਾਨੂੰ ਮੌਤ ਕਿਹੜੇ ਤਰੀਕੇ ਨਾਲ ਆਉਣੀ ਹੈ, ਸਾਨੂੰ ਕੁਝ ਵੀ ਨਹੀਂ ਪਤਾ ਗਾ। ਸਾਡੀ ਜ਼ਿੰਦਗੀ ਬਚਪਨ ਤੱਕ ਮਿਲਣੀ ਹੈ, ਬੁਢਾਪੇ ਤੱਕ ਜਾਣੀ ਹੈ, ਜਵਾਨੀ ਤੱਕ ਜਾਣੀ ਹੈ, ਸਾਨੂੰ ਇਹ ਵੀ ਨਹੀਂ ਪਤਾ। ਪਰ ਇਹ ਵੀ ਸੱਚ ਹੈ, ਸਾਡਾ ਅੰਤ ਤਾਂ ਇੱਕ ਨਾ ਇੱਕ ਦਿਨ ਤਾਂ ਜ਼ਰੂਰ ਹੋਣਾ ਹੈ। ਮੌਤ ਦਾ ਭੇਤ ਅੱਜ ਤੱਕ ਕਿਸੇ ਨੇ ਨਹੀਂ ਪਾਇਆ। ਸੱਚ ਆ ਕਿ ਮੌਤ ਤਾਂ ਇੱਕ ਦਿਨ ਜ਼ਰੂਰ ਆਉਣੀ ਆ। ਮਰਿਆ ਹੋਇਆ ਇਨਸਾਨ ਸਾਨੂੰ ਇਹ ਨਹੀਂ ਦੱਸਦਾ ਕਿ ਮੌਤ ਤੋਂ ਬਾਅਦ ਕੀ ਹੁੰਦਾ ਹੈ। ਜਿਉਂਦਾ ਇਨਸਾਨ ਇਹ ਕਦੇ ਵੀ ਪਤਾ ਨਹੀਂ ਲਗਾ ਪਾਇਆ ਕਿ ਮੌਤ ਸਰੀਰ ਚੋਂ ਰੂਹ ਕੱਢ ਕੇ ਕਿੱਥੇ ਲੈ ਜਾਂਦੀ ਹੈ। ਬਸ ਇਹੀ ਸਾਡੀ ਜ਼ਿੰਦਗੀ ਦਾ ਸਫ਼ਰ ਆ, ਜੋ ਇੱਕ ਨਾ ਇੱਕ ਦਿਨ ਮੁੱਕ ਜਾਣਾ ਏ। ਕਦੋਂ, ਕਿੱਥੇ, ਕਿਵੇਂ, ਬਸ ਸਾਨੂੰ ਇਹੀ ਨਹੀਂ ਪਤਾ ਗਾ। ਇਨਸਾਨ ਤਾਂ ਇੱਕ ਪਾਣੀ ਦਾ ਬੁਲਬੁਲਾ ਏ, ਪਤਾ ਨਹੀਂ ਕਦੋਂ ਟੁੱਟ ਜਾਣਾ ਵਾ। ਬਸ ਇਹੀ ਸਾਡੀ ਜ਼ਿੰਦਗੀ ਦਾ ਸਫ਼ਰ ਹੈ।